ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਹੈ ਜੀ ਦੁਸਹਿਰੇ ਦਾ ਪਵਿੱਤਰ ਤਿਉਹਾਰ ਅਤੇ ਸਭ ਤੋਂ ਪਹਿਲਾਂ ਮੇਰੇ ਸਬਸਕ੍ਰਾਈਬਰਸ ਨੂੰ ਦੁਸਹਿਰੇ ਦੀਆਂ ਲੱਖ ਲੱਖ ਮੁਬਾਰਕਾਂ ਜੀ। ਟਾਈਮ ਹੈ ਜੋ ਤਕਰੀਬਨ 5 ਵੱਜ ਚੁੱਕੇ ਨੇ। ਆਪਣੇ ਅੱਧੇ ਕੰਮ ਹੋ ਗਏ ਨੇ ਜੀ ਅਤੇ ਬਾਕੀ ਆਪਾਂ ਹੁਣ ਕੰਮ ਕਰ ਲਵਾਂਗੇ। ਹੋਰ ਦੱਸੋ ਜੀ, ਕਿਵੇਂ ਹੋ? ਠੀਕ ਠਾਕ ਸਾਰੇ? ਪਲੀਜ਼ ਕਿਰਪਾ ਕਰਕੇ ਮੇਰੀ ਇੱਕ ਬੇਨਤੀ ਹੈ ਜੀ ਕਿ ਜਦੋਂ ਮੈਂ ਤੁਹਾਡਾ ਹਾਲ ਚਾਲ ਪੁੱਛਦੀ ਹਾਂ ਤਾਂ ਤੁਸੀਂ ਪਲੀਜ਼ ਮੈਨੂੰ ਕਮੈਂਟਾਂ 'ਚ ਜਵਾਬ ਦੇ ਦਿਆ ਕਰੋ। ਲੋ ਜੀ, ਆਪਾਂ ਨੇ ਕੱਖ ਪਾ ਦਿੱਤੇ ਨੇ, ਗੋਹਾ ਸਿੱਟਤਾ, ਬਸ ਹੁਣ ਆਪਾਂ ਧਾਰਾਂ ਕੱਢਾਂਗੇ। ਭਾਂਡੇ ਵੀ ਮਾਂਜ ਲਏ ਨੇ ਆਪਾਂ ਨੇ। ਅੱਜ ਹੈਗਾ ਦੁਸਹਿਰਾ ਅਤੇ ਆਪਾਂ ਫਿਰ ਖੀਰ ਬਣਾਵਾਂਗੇ, ਨਾਲੇ ਬਣਾਵਾਂਗੇ ਆਪਾਂ ਪ੍ਰਸ਼ਾਦ, ਨਾਲੇ ਆਪਾਂ ਟੇਕਾਂਗੇ ਮੱਥਾ। ਬਾਕੀ ਫਿਰ ਦੇਖਦੇ ਹਾਂ ਅੱਗੇ ਕੀ ਪ੍ਰੋਗਰਾਮ ਆ ਅੱਜ।
ਲਓ ਜੀ, ਆਪਾਂ ਧਾਰ ਕੱਢ ਲਈ ਹੈ, ਹੁਣ ਫਿਰ ਗੱਲਬਾਤ ਕਰਦੇ ਹਾਂ ਤੁਹਾਡੇ ਨਾਲ। ਜੇਕਰ ਮੇਰੇ ਚੈਨਲ 'ਤੇ ਤੁਸੀਂ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਜੇਕਰ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਪਲੀਜ਼ ਲਾਈਕ ਕਰਿਓ, ਸ਼ੇਅਰ ਕਰਿਓ।
ਲਓ ਜੀ, ਆਪਾਂ ਨੇ ਚੌਲ ਭਿਉਂਤੇ ਸੀ ਅਤੇ ਹੁਣ ਆਪਾਂ ਖੀਰ ਧਰ ਦਿੰਨੇ ਆ ਅਤੇ ਨਾਲ ਦੀ ਨਾਲ ਆਪਾਂ ਪ੍ਰਸ਼ਾਦ ਬਣਾ ਲਾਂਗੇ।
ਅਤੇ ਹੁਣ ਆਪਾਂ ਬਣਾਉਣੇ ਆ ਜੀ ਖੀਰ।
ਭਿਉਂਤੇ ਹੋਏ ਚੌਲਾਂ ਦਾ ਇਹ ਫਾਇਦਾ ਹੋ ਜਾਂਦਾ ਕਿ ਛੇਤੀ ਬਣ ਜਾਂਦੇ ਨੇ ਇਹ।
ਲਓ ਜੀ, ਆਪਣਾ ਧਾਰਾਂ ਦਾ ਕੰਮ ਨਿਬੜ ਗਿਆ ਅਤੇ ਆਪਣੇ ਹੁਣ ਗੈਸ ਤੇ ਆਪਾਂ ਖੀਰ ਧਰਿਆ ਏ ਅਤੇ ਇਸ ਤੋਂ ਬਾਅਦ ਆਪਾਂ ਮੱਥਾ ਟੇਕਾਂਗੇ। ਆਪਾਂ ਨੂੰ ਕਾਹਲੀ ਹੈ ਫਰੈਂਡਸ, ਕਿਉਂਕਿ ਗੁਰਲੀਨ ਦੇ ਪਾਪਾ ਜੀ ਨੇ ਕੰਮ ਤੇ ਜਾਣਾ, ਇਸ ਕਰਕੇ ਆਪਾਂ ਰੋਟੀ ਦਾ ਅੱਜ ਪਹਿਲਾਂ ਤਿਆਰ ਕਰਾਂਗੇ।
ਇੱਥੇ ਆਪਾਂ ਤਿਆਰੀ ਕਰ ਰਹੇ ਹਾਂ, ਆਪਣਾ ਦੁਸਹਿਰੇ ਦਾ ਮੱਥਾ ਟੇਕਾਂਗੇ ਆਪਾਂ। ਇਹ ਮੈਂ ਗੋਹੇ ਦੇ ਬਣਾ ਰਹੀ ਹਾਂ 10। ਬਾਕੀ ਜਦੋਂ ਅਸੀਂ ਛੋਟੇ ਹੁੰਦੇ ਸੀ, ਸਾਨੂੰ ਤਾਂ ਐਂ ਕਹਿ ਦਿੰਦੇ ਸੀ ਵੀ ਇਹ ਰਾਵਣ ਦੇ ਸਿਰ ਨੇ 10। ਕੋਈ ਇਹਨੂੰ ਕੁਛ ਕਹਿ ਦਿੰਦਾ, ਕੋਈ ਕੁਝ। ਆਪਾਂ ਇਹਦੇ ਵਿੱਚ ਮੱਥਾ ਟੇਕਾਂਗੇ ਹੁਣ। ਲਓ ਜੀ, ਆਪਾਂ ਨੇ ਹੁਣ ਗੋਹਾ ਵੀ ਬਣਾ ਲਿਆ ਜਿਹਦੇ ਉੱਤੇ ਆਪਾਂ ਹੋਮਣਾ ਪਾਉਣੀ ਆ ਅਤੇ ਜੋ ਆਪਣੇ ਰਾਵਣ ਦੇ ਇਹ 10 ਸਿਰ ਬਣਾਏ ਨੇ, ਆਪਾਂ ਇਹਨਾਂ 'ਤੇ ਮੱਥਾ ਟੇਕਾਂਗੇ। ਘਿਓ ਨਾਲ ਆਪਾਂ ਹੋਮਣਾ ਪਾ ਰਹੇ ਆਂਗੇ ਅਤੇ ਜੋ ਮੈਂ ਹੁਣ ਪ੍ਰਸ਼ਾਦ ਬਣਾਇਆ ਸੀ, ਉਹਦਾ ਮੱਥਾ ਟੇਕਾਂਗੇ। ਜੇਕਰ ਤੁਸੀਂ ਮੇਰੇ ਚੈਨਲ 'ਤੇ ਨਵੇਂ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਬੈਲ ਆਈਕਨ ਦਬਾ ਦਿਓ ਤਾਂ ਜੋ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਆ ਸਕੇ ਅਤੇ ਇਸ ਤਰ੍ਹਾਂ ਦੇ ਵੀਡੀਓਜ਼ ਤੁਹਾਡੇ ਤੱਕ ਪਹੁੰਚ ਸਕਣ। ਅਤੇ ਜੇਕਰ ਮੇਰੀ ਵੀਡੀਓ ਵਧੀਆ ਲੱਗੇ ਤਾਂ ਪਲੀਜ਼ ਲਾਈਕ ਸ਼ੇਅਰ ਕਰਿਓ। ਲਓ ਜੀ, ਅੱਜ ਸਲਾਹ ਕਰੀ ਹੈ ਵੀ ਅੱਜ ਦੁਸਹਿਰਾ ਦੇਖਣ ਜਾਵਾਂਗੇ ਸ਼ਾਮ ਨੂੰ। ਉੱਥੋਂ ਦੀ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ, ਕੀ ਮਾਹੌਲ ਹੈ ਉੱਥੇ। ਗੁਰਲੀਨ ਜ਼ਿਆਦਾ ਜਿੱਦ ਕਰਨ ਲੱਗ ਗਈ ਸੀ, ਬਾਕੀ ਕਦੇ ਗਏ ਤਾਂ ਹੈ ਨਹੀਂ। ਚਲੋ ਜੀ, ਠੀਕ ਹੈ, ਆਪਾਂ ਹੁਣ ਸ਼ਾਮ ਨੂੰ ਮਿਲਦੇ ਹਾਂ।
ਜੋ ਸਾਡੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ, ਸਾਡੇ ਵੱਲੋਂ ਵੀ ਇੱਕ ਬੇਨਤੀ ਹੈ, ਹਦਾਇਤ ਵੀ ਕਹਿ ਸਕਦੇ ਇਸ ਨੂੰ, ਆਪਣਾ ਕੀਮਤੀ ਸਮਾਨ, ਮੋਬਾਈਲ, ਚਾਬੀ, ਪਰਸ।
ਲਓ ਜੀ, ਇੱਥੇ ਅਜੇ ਰਾਵਣ ਨੂੰ ਫੂਕਿਆ ਨਹੀਂ ਹੈਗਾ। ਇਹ ਰਾਵਣ ਨੂੰ ਸਾੜਨ ਤੋਂ ਪਹਿਲਾਂ ਜੋ ਸ਼੍ਰੀਲੰਕਾ ਦੇ ਵਿੱਚ ਰਾਵਣ ਤੇ ਰਾਮ ਦੀ ਜੋ ਕੋਈ ਵਾਰਤਾਲਾਪ ਹੋਈ ਸੀ, ਉਹਦੇ ਰਿਲੇਟਡ ਇਹ ਕੋਈ ਨਾਟਕ ਵਗੈਰਾ ਕਰ ਰਹੇ ਨੇ। ਇਸ ਤੋਂ ਬਾਅਦ ਕੋਈ ਮੰਤਰੀ ਵਗੈਰਾ ਰਾਵਣ ਨੂੰ ਅੱਗ ਲਾਵੇਗਾ। ਇੱਥੋਂ ਦਾ ਸ਼ਾਮ ਦਾ ਮਾਹੌਲ, ਬਹੁਤ ਜ਼ਿਆਦਾ ਭੀੜ ਸੀ।
ਇੱਕ ਵਾਰ ਫਿਰ ਬੇਨਤੀ ਕਰਦੇ ਹਾਂ ਕਿ ਆਪਣੇ ਬੱਚਿਆਂ ਦਾ, ਆਪਣੇ ਕੀਮਤੀ ਸਮਾਨ, ਆਪਣੀ ਚਾਬੀਆਂ, ਆਪਣੇ ਮੋਬਾਈਲ, ਆਪਣੇ ਪਰਸ ਦਾ ਧਿਆਨ ਰੱਖੋ। ਸ਼੍ਰੀ ਰਾਮਲੀਲਾ ਵੈਲਫੇਅਰ ਕਮੇਟੀ ਦੇ ਵੱਲੋਂ ਸਮੂਹ ਸਾਧ ਸੰਗਤ ਨੂੰ ਲੱਖ ਲੱਖ ਵਧਾਈਆਂ ਦਿੰਦੇ ਹਾਂ। ਜੈ ਸ਼੍ਰੀ ਰਾਮ।